ਤੇ ਮੇਰੇ ਵਾਸਤੇ ਤੁਹਾਡਾ ਸ਼ੇਅਰ ਹੀ ਇੱਕ ਜ਼ਰੂਰੀ ਆ।
ਠੀਕ ਆ।
ਇੱਕ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਧੰਨਵਾਦ ਤੁਹਾਡਾ।
ਬਾਪੂ ਕਹਿੰਦਾ ਕਿ ਇੱਕ ਵੀਡੀਓ ਸ਼ੇਅਰ ਕਰ ਦੋਗੇ ਤਾਂ ਮੈਂ ਵੱਧ ਤੋਂ ਵੱਧ ਨਗੀਨੇ ਤੁਹਾਡੇ ਸਾਹਮਣੇ ਪੇਸ਼ ਕਰਦਾ ਰਹੂੰ।
ਹਾਂਜੀ, ਬਹੁਤ ਤੁਹਾਡਾ ਧੰਨ। ਲਿਆਉਂ ਨਗੀਨੇ ਤੁਹਾਡੇ। ਜੈਡ ਬਲੈਕ ਵੇਂਦੀ ਆ, ਫੀਡ ਲੈਣ ਗਏ, ਵੇਖਣ ਲੱਗ ਗਈ।
<laughs> ਯਾਰ ਬਾਪੂ ਕੱਟੀ ਦੀ ਖੜਨੀ ਨਾ, ਉਹ ਕੁਦਰਤੀ ਬਣਾਉਣ ਵੱਲੋਂ ਇਹਨੂੰ ਮੰਨ ਲਓ ਕੱਟੀ ਬਣਾ ਗਿਆ, ਲੱਗਦੀ ਨੁਕਰੀ ਘੋੜੀ ਵਰਗੀ ਯਾਰ, ਕਿਆ ਬਾਤ ਆ।
ਵਾਲੀਆਂ ਇਹੋ ਜਿਹੀਆਂ ਬਰੀਡਾਂ ਕਿੱਥੇ ਮਿਲਦੀਆਂ ਬੂਰੀਆਂ ਕਰਮਾਂ ਵਾਲੀਆਂ ਵੇਖ ਹੈਂ।
ਵਾਕਿਆ ਪੂਛ ਚੱਕ ਕੇ ਕਰਮ ਵਾਲੀ ਖੜੀ ਹੋ ਗਈ ਹੈ।
ਆ ਜੇ ਕੱਲਾ ਕੱਲਾ ਥਣ ਆ, ਕੋਈ ਚੋਬਾ ਨਹੀਂ।
ਆੜਤੀਆਂ
ਸਰਾਣੇ ਵਰਗੀ ਵੇਖ, ਚਾਲ ਚੂਲ ਮੇਰੇ ਵਾਂਗੂ ਜਾਂਦੀ। ਇਹ ਅੰਮ੍ਰਿਤਸਰ ਦੀ ਆ ਜੀ।
ਗੋਲੀਆਂ। ਠੀਕ ਆ।
ਹਾਂਜੀ, ਅੰਮ੍ਰਿਤਸਰ ਡੈਰੀ ਦੀ ਆ।
ਤੇ ਕਿੰਨਾ ਕਾ?
ਠੀਕ ਆ।
ਦੋਸਤੋ ਦੋ ਥਣ ਆ ਤੇ ਦੋ ਹੀ ਸੁਰਾਖ ਹੋਣਗੇ ਕੱਲਾ ਕੱਲਾ।
ਬਿਲਕੁਲ ਦੋ ਇੱਕੋ ਜੇ। ਤੇ ਕੱਟੀ ਦਾ ਸਰੀਰ ਵੇਖ ਤੇ ਸਕਿਨ ਦੇਖ, ਰੂੰ ਵਰਗੀ ਪਤਲੀ ਆ ਯਾਰ, ਰੂੰ ਵਰਗੀ ਦੇ ਜੋ ਮਰਜ਼ੀ ਪਾ ਦੇ, ਨੱਪੀ ਗਿੱਲੀ ਆਉਂਦੀ ਆ ਦੇ।
ਜਿਹੜਾ ਵੀ ਮੇਰਾ ਵੀਰ ਇੱਥੇ ਆਰੂ ਬਹੁਤ ਠੀਕ ਆ। ਵਾਕਿਆ ਬਾਪੂ ਸੇਵਾ ਚੰਗੀ ਕਰਦਾ, ਖੁਰਲ ਖਰਲ ਭਰ ਕੇ ਰੱਖਦਾ ਹੈ ਪੱਠਿਆਂ ਨਾਲ।
ਟੇਢਾ ਕਾਟਾ ਮਾਲਕਣੀ ਆਖਾਂ ਪੱਠਿਆਂ ਦੀ ਨਹੀਂ ਗੱਲ ਹੋਵੇ, ਆਪਾਂ ਭੜੋਲਾ ਫੀਡ ਦਾ ਇਸੇ ਕਰਕੇ ਬਣਾ ਕੇ ਭਰ ਕੇ। ਮਹਿੰਦੀ ਰੰਗੀ ਬੂਰੀ ਆ ਮਿੱਤਰਾ, ਵੇਖ ਇਹਦਾ ਸਰੀਰ, ਨਿੱਕੇ ਬੱਚੇ ਵੀ ਕਈ ਮੰਗਦੇ, ਬੱਗੀ ਮੁੱਛ ਤੇ ਮਹਿੰਦੀ ਰੰਗੀ ਵੇਖ ਮਾਰਦੀ ਛੱਡ।
ਠੀਕ ਆ, ਠੀਕ ਆ। ਛੱਡ ਕੇ
ਥਣ ਥੁਣ ਚੈੱਕ ਕਰੀ ਜਾ ਲੈ, ਕੋਈ ਇਹਨੂੰ ਨਿੰਦ ਵਿਚਾਰ ਨਹੀਂ ਹੈ ਧੁੱਪੇ ਨਾ ਆ ਵੇਲਾ, ਠੰਡੇ ਸੁਭਾਅ ਦੀ ਆ ਬਿਲਕੁਲ।
ਵਾਕਿਆ ਪੂਛ ਚੱਕ ਕੇ। ਯਾਰ ਇੱਕ ਗੱਲ ਆ ਬਾਪੂ, ਲੋਕੀ ਕਹਿੰਦੇ ਹਰਿਆਣੇ ਵਾਲੀਆਂ ਗਰਮ ਬੜੀਆਂ ਜਾਂ ਮੋਹਰਾ ਹੁੰਦੀਆਂ,
ਗਰਮ ਕਿੱਥੇ ਆ, ਨਸਲਾਂ ਜਿਹੜੀਆਂ ਉਹ ਨਹੀਂ ਬਾਈ।
ਨਸਲ ਵਾਕਿਆ ਨਸਲ ਹੀ ਆ। ਚੱਕ ਕੇ ਖੜ ਜਾਂਦੀਆਂ ਕਰਮ ਵਾਲੀਆਂ ਦੋਸਤੋ।
ਮੈਂ ਕਿਹਾ ਖੜੂਗੀ ਕਿਵੇਂ ਨਾ ਯਾਰ, ਇਹਨੂੰ ਕਹਿੰਦੇ ਨਸਲ, ਕਿਸੇ ਪਾਸਿਓਂ ਖੁੰਝੀ ਨਹੀਂ।
ਆਹ ਵਾ ਨਸਲਾਂ, ਨਸਲ ਦਾ ਕੋਈ ਮੁੱਲ ਨਹੀਂ, ਸਿਆਣੇ ਕਹਿੰਦੇ ਆ। ਵੇਖੋ ਜਿਵੇਂ ਮਰਜ਼ੀ ਥਣ ਖਿੱਚੀ ਫਿਰੋ।
ਹਾਂ,
ਕਹਿੰਦਾ ਵੀ ਮੈਂ ਸਪੈਸ਼ਲੀ ਭਰਾ ਕੇ ਰੱਖਦਾ ਵਾਂ ਪਸ਼ੂਆਂ ਵਾਸਤੇ।
ਭਰਿਆ ਹੁੰਦਾ ਫੁੱਲ ਆ ਵੇਖੋ ਤੁਸੀਂ ਫੀਡ, ਕਿਸੇ ਗੱਲੋਂ ਖੁੰਝੀ ਹੋ ਤਾਂ ਦੱਸੋ ਇੱਧਰ।
ਆ ਵੇਖੋ। ਠੀਕ ਆ।
ਇੱਕ ਨੰਬਰ ਫੀਡ ਬਣਾ ਕੇ ਰੱਖੀ ਆ, ਭੜੋਲਾ ਭਰ ਕੇ ਆ ਵੇਖੋ।
ਵਾਕਿਆ ਦੋਸਤੋ
ਇਹ ਨਹੀਂ ਗੱਲ ਹੋਊਗੀ ਵੀ ਨਾ, ਸੋਇਆਬੀਨ ਸਾਰਾ ਕੁਝ ਵਿੱਚ ਪਾ ਕੇ ਇੱਥੋਂ ਕੱਢਣਾ ਬਾਲਟੀ, ਆਹ ਬਾਲਟੀ ਇਹਨਾਂ ਨੂੰ ਪੈਣੀ ਆ ਸਾਰੀਆਂ ਨੂੰ ਇੱਕ ਇੱਕ ਭਰ ਕੇ, ਕੋਲੇ ਹੀ ਛਾਤਰ ਰੱਖਿਆ ਆਪਣਾ।
ਹੈ। ਠੀਕ ਆ। ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ ਤੁਹਾਡਾ ਸਵਾਗਤ ਕਰਦੇ ਹਾਂ ਆਪਾਂ ਆਪਣੇ YouTube channel ਤੇ Facebook page News Raj farm ਵਿੱਚ। ਸੋ ਅੱਜ ਵੈਸੇ ਤਾਂ ਸਾਹਮਣੇ ਚਿਹਰਾ ਮੋਹਰਾ ਤੁਸੀਂ ਪਛਾਣ ਹੀ ਲਿਆ ਹੋਊਗਾ ਕਿ ਬਾਪੂ ਬੂਰੀਆਂ ਵਾਲੇ ਦੇ ਫਾਰਮ ਤੋਂ ਵੀਡੀਓ ਆਪਾਂ ਕਰਨ ਲੱਗੇ ਆ। ਤੇ ਬਾਪੂ ਦੇ ਕੋਲੇ ਅੱਜ ਦੋਸਤੋ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਵੱਖੋ ਵੱਖਰੇ ਰੰਗ ਆ। ਵੱਖੋ ਵੱਖਰੇ ਰੰਗ ਮੈਂ ਤਾਂ ਕਹਿ ਤੇ ਇਧਰਲੇ ਪਾਸੇ ਬਹੁਤ ਹੀ ਟੌਪ ਕਲਾਸ ਹਰਿਆਣੇ ਦੀ ਬਰੀਡ ਮੋਹਰਾ ਨਸਲ ਦੀ ਕੱਟੀ ਆ। ਉਸ ਤੋਂ ਅੱਗੇ ਬੱਗੀ ਮੁੱਛ ਦੇ ਵਿੱਚ ਲਹਿੰਦੇ ਪੰਜਾਬ ਵਾਲੀਆਂ ਦਾ ਭੁਲੇਖਾ ਪਾਉਂਦੀ ਕੱਟੀ ਬੂਰੀ niliravi ਆ। ਇਸ ਤੋਂ ਅੱਗੇ ਇੱਕ ਟੇਢੇ ਕੱਟ ਦੀ ਬਾਪੂ ਕਹਿੰਦਾ ਵੀ ਡੈਰੀ ਦੀ ਕੱਟੀ ਆਪਣੇ ਕੋਲੇ ਪਹੁੰਚੀ ਆ। ਤੇ ਕੱਦ ਕਾਠ ਦੋਸਤੋ ਵੇਖਣ ਵਾਲਾ ਵਾ, ਬਹੁਤ ਖੁੱਲੇ ਪਿੰਡੇ ਦੀ ਬਣਨ ਵਾਲੀ ਆ। ਜਿਹੜਾ ਇਸ ਤੋਂ ਅੱਗੇ ਚੌਥਾ ਤੁਹਾਨੂੰ ਅੱਜ ਰੰਗ ਵਿਖਾਉਣਾ ਵਾ ਦੋਸਤੋ, ਜਮਾਂਦਰੂ ਦੋ ਥਣੀ ਕੱਟੀ, ਆੜਤੀਆਂ ਦੇ ਸਰਾਣੇ ਵਰਗੀ ਪਲੀ ਪਲਾਈ ਤੇ ਪਤਲੀ ਸਕਿਨ ਦੀ ਕੱਟੀ ਦਿਖਾਉਣੀ ਆ। ਤੇ ਉਮੀਦ ਕਰਦਾ ਕਿ ਤੁਹਾਨੂੰ ਇਹ ਪਸੰਦ ਜ਼ਰੂਰ ਆਉਣਗੀਆਂ। ਤੇ ਦੋਸਤੋ ਜਦੋਂ ਕੋਈ ਚੰਗੀ ਚੀਜ਼ ਆਪਾਂ ਲੈਂਦੇ ਆ ਤੇ ਤੁਹਾਨੂੰ ਵੀ ਪਤਾ ਉਹਦਾ ਰੇਟ ਚੰਗਾ ਹੀ ਭਰਨਾ ਪੈਂਦਾ। ਤੇ ਬਾਪੂ ਦੇ ਜਿੰਨੇ ਵੀ ਫਾਰਮ ਤੇ ਐਨੀਮਲ ਹੁੰਦੇ ਆ, ਪਸ਼ੂ ਧਨ ਹੁੰਦਾ ਆ, ਕੋਈ ਵੀ ਦੋਸਤੋ ਨਰਮ ਨਹੀਂ ਹੁੰਦਾ, ਇਹ ਗੱਲ ਦੀ ਗਾਰੰਟੀ ਆ। ਸਾਰੀਆਂ ਟਾਪੋ ਟਾਪ ਹੀ ਹੁੰਦੀਆਂ ਆ। ਤੇ ਬਾਪੂ ਬੂਰੀਆਂ ਦਾ ਬਾਹਲਾ ਸ਼ੌਂਕੀ ਆ, ਬੂਰੀਆਂ ਪਤਾ ਨਹੀਂ ਪਤੰਦਰ ਕਿੱਥੋਂ ਲੱਭ ਲਿਆਉਂਦਾ। ਸੋ ਆਓ ਆਪਾਂ ਹੁਣ ਸਮਾਂ ਨਾ ਬਹੁਤਾ ਖਰਾਬ ਕਰੀਏ, ਕਰਦੇ ਆ ਗੱਲਾਂ ਬਾਤਾਂ ਤੇ ਆਪਾਂ ਐਡਰੈਸ ਪੁੱਛ ਲੈਂਦੇ ਆ ਤੇ ਲੈਂਦੇ ਇਹਨਾਂ ਬਾਰੇ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਸਭ ਤੋਂ ਪਹਿਲਾਂ ਆਪਣਾ ਐਡਰੈਸ ਨੋਟ ਕਰਵਾ ਦਈਏ ਜੀ।
ਮੇਰਾ ਨਾਮ ਹੈਗਾ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਕਾਲੀਆਂ, ਡਿਸਟ੍ਰਿਕਟ ਮੋਗਾ।
ਹਾਂਜੀ। ਹਾਂਜੀ। ਠੀਕ ਆ ਜੀ।
ਇੱਧਰ ਨੇੜੇ ਫਤਿਹਗੜ੍ਹ ਪੰਜਤੂਰਾ ਤੇ ਜੋਗੇ ਵਾਲਾ ਰੋਡ ਆ ਜੀ, ਇੱਧਰ ਧਰਮਕੋਟ ਆ ਸ਼ਹਿਰ, ਦੋਵੇਂ ਪਾਸੇ ਆਪਣੇ ਵਿਚਾਲੇ ਸੈਂਟਰ 'ਚ ਪਿੰਡ ਆ ਜੀ।
ਠੀਕ ਆ ਜੀ। ਠੀਕ ਆ ਜੀ।
ਹਾਂਜੀ।
ਤੇ ਬਾਪੂ ਜੀ ਫਿਰ ਅੱਜ ਕਿੰਨੇ ਨਗ ਦਿਖਾਉਣੇ ਆਪਾਂ ਦਰਸ਼ਕਾਂ ਨੂੰ?
ਆਪਣੇ ਕੋਲ 5 ਨਾਗ ਆ ਜੀ ਇਸ ਟਾਈਮ।
ਅੱਛਾ ਜੀ।
ਜਿਹੋ ਜਿਹੀ ਡਿਮਾਂਡ ਜਾਂ ਕਿਹਾ ਦਰਸ਼ਕਾਂ ਨੇ, ਉਹੋ ਜਿਹੀ ਡਿਮਾਂਡ ਮੈਂ ਪੂਰੀ ਕੀਤੀ ਆ। ਚੜ੍ਹਦੇ ਤੋਂ ਚੜ੍ਹਦਾ ਨਗੀਨਾ ਲਿਆਂਦਾ ਤੇ ਝੋਨਾ ਝੋਨਾ ਲਾ ਕੇ ਮੈਨੂੰ ਉਮੀਦ ਆ ਵੀ ਸਾਰੇ ਵਿਹਲੇ ਹੋ ਗਏ ਆ, ਕੋਈ ਥੋੜ੍ਹਾ ਮੋਟਾ ਆਪਣਾ ਰਹਿੰਦਾ ਕੰਮ ਆਪਾਂ ਕਰ ਲੈਣਾ।
ਠੀਕ ਆ। ਠੀਕ ਆ। ਠੀਕ ਆ।
ਤੇ ਮੈਂ ਧੰਨਵਾਦ ਕਰਦਾ ਸਾਰਿਆਂ ਦਾ, ਵੀਡੀਓ ਵੇਖਣ ਵਾਲਿਆਂ ਦਾ।
ਠੀਕ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਜੇ ਬਾਪੂ ਦੀਆਂ ਵੀਡੀਓ ਤੁਹਾਨੂੰ ਪਸੰਦ ਆਉਂਦੀਆਂ ਤਾਂ।
ਹਾਂਜੀ ਹਾਂਜੀ।
ਤੇ ਬਾਪੂ ਸਭ ਤੋਂ ਪਹਿਲਾਂ ਇੱਕ ਨੰਬਰ ਵਾਲੀ ਕੱਟੀ ਆਪਾਂ ਖੋਲੀਏ, ਤੋੜ ਕੇ ਵਿਖਾਈਏ।
ਆਹ ਲਓ ਜੀ ਬੂਰੀ, ਇਹ ਬੂਰੀ ਆ ਜੀ ਮਿੱਤਰੋ।
ਬੂਰੀ niliravi, ਟੇਢੇ ਕੱਟ ਚ ਆ ਗਈ, ਬੱਗੀ ਮੁੱਛ ਆ ਗਈ।
ਹਾਂ, ਬੂਰੀ niliravi ਹੈ, ਐ ਪੂਰਾ ਟੇਢਾ ਬੱਗੀ ਮੋਛਾ ਜੀ, ਇਹ ਟੇਢਾ ਕੱਟ ਬੱਗੀ ਮੋਛਾ, ਬਹੁਤ ਸੋਹਣੀ ਆ।
ਠੀਕ ਆ ਜੀ। ਠੀਕ ਆ ਜੀ।
ਹਾਂਜੀ, 1.25 ਸਾਲ ਦੀ।
ਉਮਰ ਕਿੰਨੀ ਹੋਊਗੀ ਇਹਦੀ? ਠੀਕ, 1.25 ਸਾਲ। ਲੈ ਚਲੋ ਜੀ।
ਹਾਂਜੀ,
ਸੋ ਦੋਸਤੋ ਬਿਲਕੁਲ ਜਾਇਜ਼ ਮਾਰਕਿੰਗ ਆ, ਤੁਸੀਂ ਦੇਖ ਸਕਦੇ ਆ ਚਾਰੇ ਹੀ ਪੈਰਾਂ ਤੇ। ਬਾਪੂ ਲਿਆ ਫਿਰ ਐ ਨੂੰ ਮੋੜ ਕੇ ਇਹਨੂੰ ਕਰਮ ਵਾਲੀ ਨੂੰ,
ਕਿਉਂਕਿ ਗਰਮੀ ਆ ਵੇ, ਐ ਬਹੁਤ ਠੰਡੇ ਸੁਭਾਅ ਦੀਆਂ ਯਾਰ, ਜਿੰਨੀਆਂ ਵੀ ਬੂਰੀਆਂ ਆਉਂਦੀਆਂ।
ਰੱਸਾ ਛੱਡ ਛੁੱਟ ਕੇ ਤਸੱਲੀ ਕਰਾ ਦੇ ਫਿਰ ਜੇ ਪੂਰੀ ਠੰਡੀ ਸੀਲ ਆ ਤਾਂ।
ਮੈਂ ਕਹਿੰਦਾ ਰੱਸਾ ਛੱਡ ਦੇ ਭਾਵੇਂ ਤੇ ਖੜੀ ਕਰਕੇ ਜਿਵੇਂ ਮਰਜੀ ਆਟਣੇ ਥੱਲੇ ਬਹਿ ਜਾ ਦੇ ਲੈ, ਜਿਵੇਂ ਮਰਜੀ ਥਣ ਚੈੱਕ ਕਰੀ ਜਾ, ਕਰਮਾਂ ਵਾਲੀਆਂ ਇਹੋ ਜਿਹੀਆਂ ਲੈ।
ਆਹਾਂ ਵਾਕਿਆ ਦੋਸਤੋ ਆ ਵੇਖੋ ਗੱਲਾਂ, ਬਾਪੂ ਵਾਕਿਆ ਸਿਰਾ ਹੀ ਲਾਉਂਦਾ ਵਾ ਜਦੋਂ ਲਾਉਂਦਾ।
ਆਹ ਦੇਖੋ, ਪੂਛ ਚੱਕ ਕੇ ਖੜ ਜਾਂਦੀਆਂ ਕਰਮਾਂ ਵਾਲੀਆਂ, ਇਹੋ ਜਿਹੀਆਂ ਬਰੀਡਾਂ ਕਿੱਥੇ ਮਿਲਦੀਆਂ ਬੂਰੀਆਂ ਕਰਮਾਂ ਵਾਲੀਆਂ ਵੇਖ। ਹੈਂ, ਆਹ ਦੇਖ, ਕੱਲਾ ਕੱਲਾ ਥਣ ਆ, ਕੋਈ ਚੋਬਾ ਨਹੀਂ ਨਾਲ, ਸੋਹਣੇ ਪਿੰਡੇ ਦੀ ਹੈ।
ਵਾਕਿਆ ਪੂਛ ਚੱਕ ਕੇ ਕਰਮ ਵਾਲੀ ਖੜੀ ਹੋ ਗਈ ਹੈ। ਠੀਕ ਆ। ਸੋ ਸੂਹ ਤੇ ਵੀ ਨਿਸ਼ਾਨ ਆ ਗਿਆ ਦੋਸਤੋ।
ਹਾਂਜੀ, ਸੂਹ ਤੇ ਵੀ ਆ।
ਲੈ ਚੱਲ ਬਾਪੂ।
ਇਹ ਡੇਅਰੀ ਦਾ ਮਾਲ ਆ ਮਿੱਤਰਾ, ਦੋਵੇਂ ਜੋੜਾ।
ਸੋ ਇਹ ਫਿਰ ਡੈਰੀ ਚੋਂ ਮਿਲ ਜਾਂਦੀਆਂ ਹੈ।
ਹਾਂਜੀ ਹਾਂਜੀ, ਇਹ ਦੋਵੇਂ, ਇੱਕ ਉਹ ਵੱਡੀ ਕੱਟੀ, ਇੱਕ ਇਹ, ਦੋਵੇਂ ਜੋੜਾ ਲਿਆਂਦਾ ਅੰਮ੍ਰਿਤਸਰ ਡੇਅਰੀ ਦਾ।
ਠੀਕ ਆ।
ਹਾਂਜੀ,
ਠੀਕ ਆ। ਤੇ ਬਾਪੂ ਕੋਈ ਪਤਾ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਜਾਂ ਕੋਈ?
ਇਹਦੇ ਮਾਂ ਦਾ ਕੋਈ ਮਤਲਬ ਡੇਅਰੀ ਦੇ ਵਿੱਚ ਆਪਾਂ ਇਹਦੀ ਮਾਂ ਖੜੀ ਵੇਖ ਲਈ ਸੀ ਤੇ 13-14 ਕਿਲੋ ਕਹਿੰਦੇ ਸੀ ਅਸੀਂ ਚੋਈ ਜਾਂਦੇ ਆ, ਦੂਜੇ ਸੂਏ ਹੁਣ ਦੁਬਾਰਾ ਫੇਰ ਸੂਈ ਆ।
ਠੀਕ ਆ। ਠੀਕ ਆ।
ਹਾਂਜੀ
ਤੇ ਬਾਕੀ ਜਿਹੜਾ ਪਿਓ ਤਾਂ ਫਿਰ ਉਹਨਾਂ ਦਾ ਆਪਦਾ।
ਹਾਂਜੀ, ਉਹਨਾਂ ਦਾ ਬਾਰਡਰ ਦੀਆਂ ਹੀ ਆ, ਤੈਨੂੰ ਪਤਾ ਫਿਰ ਉੱਧਰੋਂ ਆਉਂਦੀਆਂ ਬਾਰਡਰ ਦੇ ਹੁੰਦੇ ਆ ਵਧੀਆ, ਤਾਂ ਹੀ ਟੌਪ ਕਲਾਸ ਦੀਆਂ ਅਗਲੇ ਡੇਅਰੀ 'ਚ ਲਿਆਉਂਦੇ ਆ।
ਠੀਕ ਆ। ਠੀਕ ਆ।
ਹਾਂਜੀ, ਆਪਾਂ ਤਾਂ ਆਪਦੀ ਸਭ ਸਮਝ ਨਾਲ ਲੈ ਲਈਆਂ ਵੇਖ ਕੇ, ਹਾਂ ਤੁਸੀਂ ਆਪਦੀ ਸਮਝ ਨਾਲ ਦਰਸ਼ਕਾਂ ਨੇ ਵੇਖਣੀ।
ਠੀਕ ਆ। ਠੀਕ ਆ ਜੀ। ਤੇ ਦੋਸਤੋ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਿੰਗਲ ਹੱਡੀ ਤੇ।
ਬਾਕੀ ਥਣ ਥੁਣ ਚੈੱਕ ਕਰੋ, ਸਿੰਗਲ ਅੱਡੀ ਬਿਲਕੁਲ ਦੇਖੋ, ਕੋਈ ਚੋਬਾ ਨਹੀਂ ਹੋਊਗਾ। ਥਣ ਦੇਖੋ ਕੱਲਾ ਕੱਲਾ, ਸੂਹ ਦੇ ਉੱਪਰ ਵੀ ਨਿਸ਼ਾਨ ਵਾ।
ਲਓ ਵੀ ਵਾਕਿਆ ਬਾਪੂ ਉਹਦੇ ਕਹਿਣ ਨੂੰ।
ਆ ਦੇਖੋ, ਬੂਰੀ niliravi ਜਾਂ ਬੱਗੀ ਮੁੱਛ ਆ, ਸਿਆਣੇ ਕਹਿੰਦੇ ਬੱਗੀ ਮੁੱਛ ਆ ਕੱਟੀ ਇਹ।
ਠੀਕ। ਠੀਕ ਆ। ਲਓ ਵੀ। ਠੀਕ ਆ।
ਹਾਂਜੀ,
ਤੇ ਬਾਪੂ ਫਿਰ ਇਸ ਤੋਂ ਅੱਗੇ ਜਿਹੜੀ ਆਪਾਂ ਕੱਟੀ ਦਿਖਾਉਣ
ਅੱਗੇ ਬਾਈ ਜੀ, ਆਹ ਬਹੁਤ ਟੌਪ ਦਾ ਨਗੀਨਾ।
ਅੱਛਾ ਜੀ।
ਦਰਸ਼ਕ ਕਈ ਕਹਿੰਦੇ ਹੁੰਦੇ ਬਾਪੂ ਵੀ ਦੁੱਲਣ ਚਾਹੀਦੀ ਆ, ਜਮਾਂਦਰੂ ਦੁੱਲਣ। ਇਹ ਮਹਾਰਾਜ ਦੀ ਕੁਦਰਤ ਦੀ ਖੇਡ ਆ।
ਅੱਛਾ।
ਵੀ ਜਿਹਨੇ ਇਹਨੂੰ ਕੁਦਰਤ ਵੱਲੋਂ ਦੋ ਥਣ ਲੱਗੇ ਆ।
ਠੀਕ ਆ।
ਤੇ ਕੱਟੀ ਆ, ਪਰ ਕਿਹੜੀਆਂ ਗੱਲਾਂ, ਆੜ੍ਹਤੀਆਂ ਦੇ ਸਿਰਹਾਣੇ ਵਰਗੀ, ਵੇਖ ਚਾਲ ਚੂਲ ਮਿਰਗਾਂ ਵਾਂਗੂ ਜਾਂਦੀ ਹੈ, ਗੋਲੀ ਵਾਂਗੂ।
ਵਾਕਿਆ ਪਲੀ ਪਲਾਈ ਕੱਟੀ ਆ ਪੂਰੀ। ਵਾਕਿਆ ਦੋਸਤੋ, ਆ ਤੁਸੀਂ ਦੇਖ ਸਕਦੇ ਆ।
ਚਾਲ ਦੇਖੋ ਇਹਦੀ, ਆ ਮੈਂ ਸਿੱਟਦੀ ਅਗਲੇ ਪੈਰ ਤਾਂਹ ਚੱਕ ਚੱਕ ਜਿੱਦਾਂ ਮਿਰਗ ਸਿੱਟਦਾ ਹੁੰਦਾ। ਵੇਖ ਆਉਂਦੀ। ਪਰ ਇਹ ਜਮਾਂਦਰੂ ਦੁੱਲਣ ਆ ਕਰਮਾਂ ਵਾਲੀ।
ਲਓ ਦੋਸਤੋ, ਜਮਾਂਦਰੂ ਦੋ ਥਣੀ ਕੱਟੀ ਤੁਹਾਨੂੰ ਦਿਖਾਉਣ ਲੱਗੇ ਆ।
ਸਵਾਰ ਕੇ ਚੈੱਕ ਕਰ ਲਓ, ਥੋੜਾ ਛਾਲਾਂ ਜ਼ਿਆਦੀਆਂ ਲਾਉਂਦੀ ਇਹ।
ਠੀਕ।
ਆ ਦੇਖੋ।
ਪਲੀ ਆ ਫਿਰ ਬਾਪੂ ਜਿਹਨੇ ਘਰ
ਪਲੀ ਆ, ਜਿਹਨੇ ਘਰ ਖਾਧਾ ਖਵਾਇਆ ਅਗਲੇ ਨੇ, ਮੈਂ ਕਹਿੰਦਾ ਧੰਨਵਾਦ, ਉਹਨੇ ਪਾਲ ਕੇ ਵੀ ਦਿੱਤੀ ਆ।
ਠੀਕ ਆ।
ਪੈਸੇ ਜਦੋਂ ਪੂਰੇ ਲਾਏ ਆਪਾਂ।
ਠੀਕ ਆ।
ਵੇਖ।
ਲਓ ਵੀ ਦੋਸਤੋ, ਜਮਾਂਦਰੂ ਦੋ ਥਣੀ। ਬਾਪੂ, ਇਹ ਚੀਜ਼ਾਂ ਲੱਭ ਕਿੱਥੋਂ ਲਿਆਉਣਾ ਯਾਰ?
ਇਹ ਯਾਰ ਮੈਂ ਫਿਰਦੇ ਫਿਰਦੇ ਲੱਭਦੀਆਂ, ਜਮਾਂਦਰੂ ਦੋ ਆਏ ਨਹੀਂ ਵੀ। ਕੋਈ ਉਹੋ ਜਿਹਾ ਧੋਖਾ ਠੱਗੀ ਹੋਊਗੀ।
ਠੀਕ ਆ।
ਆ ਦੇਖ।
ਲਓ ਦੋਸਤੋ, ਦੋ ਥਣ ਆ ਤੇ ਦੋ ਹੀ ਸੁਰਾਖ ਹੋਣਗੇ ਕੱਲਾ ਕੱਲਾ।
ਬਿਲਕੁਲ ਦੋ ਇੱਕੋ ਜਿਹੇ।
ਜਿਹੜਾ ਵੀ ਮੇਰਾ
ਕੱਟੀ ਦਾ ਸਰੀਰ ਵੇਖ ਤੇ ਸਕਿਨ ਦੇਖ, ਰੂੰ ਵਰਗੀ ਪਤਲੀ ਆ ਯਾਰ, ਰੂੰ ਵਰਗੀ ਦੇਖ।
ਵਾਕਿਆ ਦੋਸਤੋ।
ਜਿਵੇਂ ਨਾ ਰੂੰ ਹੁੰਦੀ ਹੈ, ਸਿੰਗ ਵੇਖ, ਬੂਥਾ ਵੇਖ, ਕਿਸੇ ਪਾਸੇ ਖੁੰਝੀ ਨਹੀਂ ਯਾਰ, ਵਾਕਿਆ ਹੀ ਦੁੱਲਣ ਹੈਗੀ, ਦੁੱਲਣ ਹੀ ਆ।
ਠੀਕ ਆ।
ਕਹਿੰਦੇ ਦੁੱਲਣ ਘਰ ਦਾ ਸ਼ਿੰਗਾਰ ਹੁੰਦੀ ਆ।
ਠੀਕ ਆ।
ਆ ਮਿੱਤਰੋ, ਤੁਹਾਡੇ ਕੋਲੇ ਖੜੀ ਆ।
ਠੀਕ ਆ।
ਜਿਹਨੇ ਲੈਣੀ ਪਸੰਦ ਮੇਰੇ ਨਾਲ ਸੰਪਰਕ ਕਰ ਲੈਣ।
ਠੀਕ ਆ ਜੀ।
ਪਰ ਇਹ ਥੋੜੇ ਸਮੇਂ 'ਚ ਜਾਣੀ ਉੱਡਦੀ, ਪਰ ਮੁੜ ਕੇ ਫੋਨ ਲਾਉਂਦੇ ਨੇ, ਬਾਪੂ ਦੁੱਲਣ ਦੇ ਦੀਂ ਯਾਰ।
ਠੀਕ ਆ।
ਪਰ ਇਹ ਮਿੰਟੋ ਮਿੰਟੀ ਦੀ ਖੇਡ ਆ।
ਠੀਕ ਆ।
ਇਹ ਤਾਂ।
ਲੈ ਫਿਰ ਇਸ ਤੋਂ ਅੱਗੇ ਫਿਰ ਜਿਹੜਾ
ਆਹ ਨਗੀਨਾ ਆ ਗਿਆ ਜੀ, ਟੇਢੀ ਕੱਟ, ਮਣਕਣੀ ਅੱਖ।
ਠੀਕ ਆ।
ਲੈ ਜਾਓ ਫਟਾਫਟ ਮਿੱਤਰੋ, ਵੇਖ ਇਹਦੀ ਬਣਤਰ। ਆ ਹੁਣ ਵੇਖ ਮੇਰੇ ਕਿੱਥੇ ਹਾਈਟ ਦੀ ਆਉਣ ਡਈ ਆ ਤੇ ਇਹਦੇ ਫਿਰ ਗਾਂਹ ਜਾ ਕੇ ਕਿਤੇ ਰਿਕਾਰਡ ਪੈਦਾ ਕਰੂਗੀ ਮੱਝ।
ਵਾਕਿਆ ਗੱਲ ਸਹੀ ਆ।
ਵਾਕਿਆ ਹੀ ਹੀਰਾ ਬਣੂਗੀ।
ਦੋਸਤੋ, ਬਾਪੂ ਦੇ ਨਾ ਮੋਰਾਂ ਤੋਂ ਥੋੜੀ ਨੀਵੀਂ ਰਹਿੰਦੀ ਆ ਝੋਟੀ।
ਮੈਂ ਨਾ ਚੱਕਵੇਂ ਪੁੜੇ ਆ ਪਿੱਛੋਂ।
ਉਮਰ ਕਿੰਨੀ ਹੋਊ ਇਹਦੀ?
ਹੈਂ, 1.5 ਸਾਲ ਦੀ।
ਅੱਛਾ, 1.5 ਸਾਲ। ਲੈ ਚੱਲ।
ਪੂਰੀ 1.5 ਸਾਲਾਂ ਨੂੰ ਮੈਂ ਕਿਹਾ, 1.5 ਸਾਲ ਦੀ ਆ। ਅੰਮ੍ਰਿਤਸਰ ਡੇਅਰੀ ਦੀ ਆ ਇਹ ਕੱਟੀ।
ਮੇਰੇ ਹਿਸਾਬ ਨਾਲ ਬਾਪੂ ਜੇ ਚੰਗੀ ਕੋਈ ਸੇਵਾ ਕਰ ਲੇ ਕੋਈ
ਮੈਂ ਕਹਿੰਦਾ ਯਾਰ, ਇਹ ਘਰੇ ਖੜੀ ਆ, ਬੋਤੇ ਜਿੱਡੀ ਮੱਝ ਲੱਗੂਗੀ ਯਾਰ, ਵਾਕਿਆ ਚੱਡਾ ਭਰਿਆ ਜਦੋਂ ਇਹਨੇ।
ਠੀਕ ਆ।
ਵੇਖਾਂ ਇਹਦਾ ਕੱਦ, ਟੇਢਾ ਕੱਟ ਤੇ ਮਣਕਣੀ ਅੱਖ, ਕਿਆ ਬਾਤਾਂ, ਚਾਰੂ ਬਹੁਤ ਆ।
ਲਓ ਦੋਸਤੋ, ਆ ਵੇਖੋ ਟੇਢਾ ਕੱਟ ਤੇ ਮਣਕਣੀ ਅੱਖ, ਤੇ ਬਾਪੂ ਕਹਿੰਦਾ ਖਰੀਦ ਲਓ ਫਟਾਫਟ।
ਇਹ ਉੜ ਜਾਣੀ ਆ ਮਿੰਟੋ ਮਿੰਟੀ।
ਵਾਕਿਆ ਉੱਡਣ ਵਾਲੇ ਨਗੀਨੇ ਬਾਪੂ ਤੂੰ ਲਿਆਇਆ, ਉੱਡਣ ਵਾਲੇ ਨਗੀਨੇ ਆ।
ਹਾਂ।
ਕੋਈ ਸ਼ੱਕ ਨਹੀਂ। ਬਾਕੀ ਇੱਕ ਗੱਲ ਹੈਗੀ ਆ, ਪਹੂ ਜਿੰਨੇ ਵੀ ਆਏ ਆ ਸਾਰੇ ਸਾਫ ਸੁਥਰੇ ਅੰਗਾਂ ਦੇ ਆ।
ਯਾਰ, ਲਿਆਈ ਦੇ ਆਪਾਂ ਵੇਖ ਕੇ ਦੋ ਚਾਰ ਨਗ ਹੀ ਆ।
ਹਾਂ।
ਤੇ ਲਿਆਈ ਦੇ ਟੌਪ ਦੇ ਆਪਦੇ ਵੱਲੋਂ, ਗਾਂਹ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੂੰ ਜੋ ਚੰਗਾ ਲੱਗੇ, ਠੀਕ ਉਹੀ ਹੋਣਾ।
ਲੈ ਆ ਬਾਪੂ, ਲੈ ਆ।
ਹਾਂਜੀ, ਆਪਾਂ ਆਪਦੇ ਵੱਲੋਂ ਤਾਂ ਖਰੀਦ ਵਧੀਆ ਕਰੀਦੀ ਆ।
ਨਹੀਂ, ਵਾਕਿਆ
ਹਜੇ ਤਾਈਂ ਮਹਾਰਾਜ ਦੀ ਕਿਰਪਾ ਹੀ ਆ।
ਟੇਢਾ ਕੱਟ ਤੇ ਮਣਕਣੀ ਅੱਖ।
ਮਣਕਣੀ ਅੱਖ ਤੇ ਕੱਟੀ ਦਾ ਸਰੀਰ ਵੇਖ ਤੇ ਥਣ ਥੁਣ ਵੇਖ।
ਲੈ ਚੱਲ ਬਾਪੂ ਉੱਥੇ।
ਕਿਹੜੀਆਂ ਗੱਲਾਂ ਯਾਰ।
ਸੋ ਦੋਸਤੋ, ਜਾਇਜ਼ ਮਾਰਕਿੰਗ ਆ ਤੇ ਧੁੰਨ ਤੇ ਵੀ ਨਿਸ਼ਾਨੀਆਂ, ਮਿਲਕ ਵੇਨ ਵੀ ਆ, ਚੈੱਕ ਕਰੋ। ਤੇ ਇੱਕ ਇਹਦੀ ਖਾਸੀਅਤ ਵਿਖਾਉਣ ਲੱਗਾ ਤੁਹਾਨੂੰ ਮੈਂ, ਜਿਹੜੀ ਇਹਦੇ ਥਣਾਂ ਦਾ ਗੈਪ ਆ।
ਥਣ ਵੇਖੋ ਤੁਸੀਂ ਇਹਦੇ।
ਆਹ ਵੇਖੋ, ਝੋਲੀ ਵੇਖੋ ਇਹਦੀ ਬਾਕਮਾਲ ਦੀ ਲੱਗੀ ਹੋਈ ਆ। ਤੇ ਇਹਦਾ ਜਿਹੜਾ ਫੇਸ ਕੁਆਲਿਟੀ ਆ, ਉਹ ਵੀ ਤੁਹਾਨੂੰ ਮੈਂ ਜ਼ਰੂਰ ਵਿਖਾ ਦਿੰਨਾ, ਕਿਉਂਕਿ ਕਈਆਂ ਵੀਰਾਂ ਨੇ ਦੂਰੋਂ ਆਉਣਾ ਹੁੰਦਾ, ਜਦੋਂ ਦੂਰੋਂ ਆਉਣਾ ਹੋਵੇ ਤੇ ਕਿਉਂਕਿ ਵਾਟ ਵਾਹਵਾ ਬਣ ਜਾਂਦੀ ਆ, ਤੇ ਅੰਗ ਪੈਰ ਸਾਰੇ ਵੇਖੇ ਹੋਣ ਤੇ ਫਿਰ ਬੰਦੇ ਨੂੰ ਨਾ ਪੂਰਾ ਐਸਟੀਮੇਟ ਹੋ ਜਾਂਦਾ ਵਾ ਕਿ ਇਹ ਕੱਟੀ ਦੀ ਹਾਈਟ ਕਿੱਡੀ ਹੋਊਗੀ, ਇਹਦਾ ਅਡਰ ਕੁਆਲਿਟੀ ਕੀ ਆ ਤੇ ਪੂਛ ਕੀ ਆ। ਕਿਉਂਕਿ ਪੂਛ ਕਈਆਂ ਕੱਟੀਆਂ ਦੀ ਮੰਨ ਲਓ ਛੋਟੀ ਹੁੰਦੀ ਆ ਜਾਂ ਕਈਆਂ ਦਾ ਉੱਚਾ ਲੱਗਾ ਹੁੰਦਾ ਵਾ, ਮੰਨ ਲਓ ਖੁੱਚ ਤੋਂ ਉੱਚੀ ਹੁੰਦੀ, ਪਰ ਇਹ ਕਰਮ ਵਾਲੀ ਦੀ ਅੱਧਿਓਂ ਜ਼ਿਆਦੀ ਵਾਈਟ ਪੂਛ ਤੇ ਖੁੱਚ ਤੋਂ ਥੱਲੇ ਪੂਰੀ ਨੀਵੀਂ ਜਾਂਦੀ ਆ। ਮੇਰੇ ਹਿਸਾਬ ਨਾਲ ਜੇ ਚੰਗੀ ਜਦੋਂ ਮੱਝ ਤਗੜੀ ਭਰੂਗੀ ਤੇ ਪੂਛ ਪੂਰੀ ਵਿਹੜਾ ਹੁੰਬਰ ਤੱਕ ਇਹਦੀ ਜਾਊਗੀ। ਸੋ ਆਹ ਵੇਖੋ ਇਹਦਾ, ਆਹ ਚੀਜ਼ ਦਾ ਮੁਰੀਦ ਆ ਦੋਸਤੋ ਮੈਂ। ਬਾਪੂ, ਫਿਰ ਇਹ ਕਿਹੜੇ ਫਾਰਮ ਦੀ ਆ ਗਈ?
ਇਹ ਅੰਮ੍ਰਿਤਸਰ ਦੀ ਹੈ ਜੀ।
ਠੀਕ ਆ।
ਹਾਂਜੀ।
ਤੇ ਕਿੰਨਾ ਠੀਕ ਆ।
ਅੰਮ੍ਰਿਤਸਰ ਡੈਰੀ ਦੀ ਆ। ਹਾਂਜੀ।
ਬਾਪੂ, ਝੋਟੀਆਂ ਆਪਾਂ ਤੇਰੀਆਂ ਸਾਰੀਆਂ ਵੇਖ ਲੀਆਂ, ਪਰ ਜਿਹੜੀ ਇਹਨੂੰ ਅਡਰ ਲੱਗਾ ਯਾਰ।
ਹਾਂ, ਮੈਂ ਕਹਿੰਦਾ ਅਡਰ ਯਾਰ ਰਮਨ ਸਿਆਂ ਵੇਖ ਨਜ਼ਾਰਾ ਇੱਕ।
ਅੱਛਾ,
ਮੈਂ ਕਹਿੰਦਾ ਅਡਰ ਵੇਖ ਕੇ ਤਾਂ ਮੈਂ ਵੇਖਿਆ ਕੱਦ ਤੇ ਅਡਰ ਵੇਖੇ ਵੀ ਇਹੋ ਜਿਹੇ ਕੱਟੀ ਦੇ ਮੈਂ ਥਣ ਨਹੀਂ ਦੇਖੇ ਕਦੇ ਇਹੋ ਜਿਹੇ ਅਡਰ ਵੀ ਕਿੱਦਾਂ ਦੇ ਆ।
ਠੀਕ ਆ, ਠੀਕ ਆ।
ਵੇਖ ਸਿੰਗਲ ਆ, ਚਾਰੂ ਬਹੁਤ ਆ, ਜੋ ਮਰਜ਼ੀ ਪਾ ਦੇ, ਨੱਪੀ ਗਿੱਲੀ ਆਉਂਦੀ ਇਹ।
ਬਾਕੀ ਸਿੰਗਲ ਹੱਡੀ ਆ ਗਈ ਹਨਾ? ਠੀਕ ਆ। ਵਾਕਿਆ ਬਾਪੂ ਸੇਵਾ ਚੰਗੀ ਕਰਦਾ, ਖੁਰਲ ਖਰਲ ਭਰ ਕੇ ਰੱਖਦਾ ਹੈ ਪੱਠਿਆਂ ਨਾਲ।
ਆ ਦੇ ਟੇਢਾ ਕਾਟਾ ਮਾਲਕਣੀ ਆਖਾਂ ਪੱਠਿਆਂ ਦੀ ਨਹੀਂ ਗੱਲ ਹੋਵੇ, ਆਪਾਂ ਭੜੋਲਾ ਫੀਡ ਦਾ ਇਸੇ ਕਰਕੇ ਬਣਾ ਕੇ ਭਰ ਕੇ ਰੱਖਿਆ।
ਅੱਛਾ,
ਕਈ ਦਾ ਕਹਿੰਦੇ ਵੀ ਨਹੀਂ ਯਾਰ ਬਾਪੂ ਪਾਉਂਦਾ ਨਹੀਂ, ਮੈਂ ਪਾ ਫੀਡ ਬਣਾ ਕੇ ਭੜੋਲਾ ਸਪੈਸ਼ਲ ਲਿਆ ਇਹਨਾਂ ਵਾਸਤੇ।
ਠੀਕ ਆ।
ਹਾਂਜੀ,
ਚੱਲ ਆਪਾਂ ਭੜੋਲਾ ਵੀ ਤੇਰਾ ਵਿਖਾ ਹੀ ਦੇਣਾ, ਕਿਤੇ ਇਹ ਨਾ ਕਿ ਲੋਕੀ ਕਹਿਣ ਵੀ ਕਦੇ ਉਵੇਂ ਭੜੋਲਾ ਰੱਖਿਆ।
ਮੈਂ ਕਿਹਾ ਇਹਨਾਂ ਕਹਿਣਾ ਆ ਕੇ ਵੇਖਣ ਫੀਡ ਦਾ ਫੁੱਲ ਭਰਿਆ ਹੋਊਗਾ ਲੋਕੀ।
ਠੀਕ ਆ।
ਹਾਂਜੀ,
ਤੇ ਬਾਪੂ, ਇਸ ਤੋਂ ਅੱਗੇ ਜਿਹੜੀ ਕੱਟੀ ਵਿਖਾਉਣ ਲੱਗਾ ਇੱਕ ਬੂਰੀ, ਇਹ ਕਿੱਥੋਂ ਕੱਢ ਲਿਆ ਨਗੀਨਾ?
ਮੈਂ ਕਹਿੰਦਾ ਇਹ ਬੂਰੀ ਉਹੀ ਲੈ ਕੇ ਜਾਊਗਾ ਜਿਹੜਾ ਕੁੱਟ ਕੇ ਖਾਊਗਾ ਦੁੱਧ ਵਿੱਚ ਚੂਰੀ।
ਠੀਕ ਆ,
ਇਹ ਮਹਿੰਦੀ ਰੰਗੀ ਬੂਰੀ ਆ ਮਿੱਤਰਾ, ਵੇਖ ਇਹਦਾ ਸਰੀਰ, ਨਿੱਕੇ ਬੱਚੇ ਵੀ ਕਈ ਮੰਗਦੇ, ਬੱਗੀ ਮੁੱਛ ਤੇ ਮਹਿੰਦੀ ਰੰਗੀ ਵੇਖ ਮਾਰਦੀ ਛਾਲ।
ਠੀਕ ਆ, ਠੀਕ ਆ, ਠੀਕ ਆ।
ਇਹ ਵੀ ਕਹਿੰਦੀ ਆ ਕੋ ਕਹਿੰਦੇ ਹੁਣ ਪੱਠੇ ਖਾਂਦੇ ਕਿਉਂ ਹਟਾ ਲਿਆ। ਚਾਰੂ ਇਹ ਨਹੀਂ ਦੀ ਆ, ਚੁੰਬੜੀ ਰਹਿੰਦੀ ਹੈ ਜਿਵੇਂ ਮੱਖੀਆਂ ਸ਼ਹਿਦ ਨੂੰ ਚੁੰਬੜਦੀਆਂ ਨਾ, ਐ ਚੁੰਬੜਦੀ ਫੇ ਹਰੇ ਨੂੰ ਵੇਖ।
ਅੱਛਾ, ਲੈ ਆ ਫਿਰ ਐਨੂੰ ਮਾੜਾ ਤੋਰ ਕੇ ਵਿਖਾ ਦਈਏ।
ਹਾਂ ਦੇ ਇਹਨੇ ਆਉਣਾ ਨਹੀਂ, ਇਹਨੂੰ ਪਤਾ ਮੈਨੂੰ ਪੱਠਿਆਂ ਤੋਂ ਹਟਾ ਲਿਆ ਵੇ।
ਨਹੀਂ ਚੱਲ ਉਧਰ ਨੂੰ ਲੈ ਚੱਲ, ਉਧਰੋਂ ਐ ਨੂੰ ਭੱਜੀ ਆਊਗੀ ਇਹ।
ਆ ਜਾ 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 ਆ ਜਾ, ਚੱਲ ਇੱਥੇ ਕਰ ਲਗਵਾ।
ਚੱਲ ਕਰਮ ਵਾਲੀਏ। ਸੋ ਦੋਸਤੋ,
ਇਹ ਮਿੱਤਰੋ ਵੇਖੋ ਤੁਸੀਂ, ਮਹਿੰਦੀ ਰੰਗੀ ਬੋਰੀ ਆ, ਬੱਗੀ ਮੁੱਛ ਆ, ਨਿੱਕੀ ਸਿੰਗੀ ਆ।
ਸਿੰਗ ਬਾਪੂ ਬੜਾ ਨਿੱਕਾ ਜਿਹਾ ਲੱਗਾ ਇਹਨੂੰ ਹਨਾ।
ਹਾਂਜੀ, ਹਾਂ,
ਵਾਕਿਆ ਮਹਿੰਦੀ ਰੰਗੀ ਬੂਰੀ, ਅੱਖ ਉੱਖ ਪੂਰੀ ਨੀਲੀ ਵਾਲੀ ਆ ਦੋਸਤੋ।
ਮਹਿੰਦੀ ਰੰਗੀ ਹੈ। ਮੈਂ ਕਹਿੰਦਾ ਅੱਖ ਵੇਖ ਬੱਗੜ ਵਰਗੀ ਪਈ ਯਾਰ, ਕਿਸੇ ਪਾਸੇ ਇੱਕ ਜਵਾਬ ਨਹੀਂ ਹੈ।
ਸਹੀ ਗੱਲ ਆ।
ਵੇਖ ਬਿੱਲਿਆ ਜਿਵੇਂ ਝਾਕਦਾ ਐ, ਬਿੱਲੇ ਵਰਗੀ ਖੜਦੀ ਖੁੜਨੀ ਕਿੱਡੀ ਸੋਹਣੀ ਇਹਦੀ।
ਠੀਕ, ਲੈ ਚੱਲ ਬਾਪੂ ਅੰਦਰ ਨੂੰ ਬੰਨ ਇਹਨੂੰ।
ਨਜ਼ਾਰਾ ਕੱਟੀ ਆ ਜਾ ਕਰਨੇ ਪੱਠਿਆਂ ਨੂੰ ਤਾਂ ਇਹਨੇ ਜਾਣਾ ਗੋਲੀਆਂ ਵਾਂਗੂ ਵੇਖ।
ਇਹਦੀਆਂ ਵੀ ਐ ਸੀਲੀਆਂ ਸੂਲੀਆਂ ਚੈੱਕ ਕਰਾ ਦੇ ਬਾਪੂ।
ਮੈਂ ਕਹਿੰਦਾ ਜੋ ਮਰਜ਼ੀ ਚੈੱਕ ਕਰੋ ਯਾਰ, ਇੱਥੇ ਆ ਕੇ ਤਸੱਲੀ ਕਰਕੇ ਲਿਜਾਓ।
ਠੀਕ ਆ,
ਆਪਾਂ ਇਹ ਨਹੀਂ ਕਹਿੰਦੇ ਵੀ ਵੀਡੀਓ ਤੇ ਵੇਖਦੇ, ਮੇਰੇ ਕੋਲੇ ਫਾਰਮ ਤੇ ਆ ਕੇ ਖੜ ਕੇ ਵੇਖੋ ਪ੍ਰੇਮ ਨਾਲ।
ਠੀਕ ਆ।
ਸੋ ਦੋਸਤੋ, ਬਾਪੂ ਕਹਿੰਦਾ ਮੇਰੇ ਭਲਾ ਫਾਰਮ ਤੇ ਆ ਕੇ ਵਿਜ਼ਿਟ ਕਰਕੇ ਵੀ ਖਰੀਦ ਸਕਦੇ ਆ ਤੁਸੀਂ ਇੱਥੇ ਆ ਕੇ।
ਹਾਂ, ਇਹ ਨਹੀਂ ਮੈਂ ਆਪਾਂ ਕਹਿਣਾ, ਫੋਨ ਤੇ ਵੀ ਕਰ ਰਹਿੰਦੇ ਆ ਸੌਦਾ ਕਈ, ਤੇ ਇੱਥੇ ਆ ਕੇ ਪ੍ਰੇਮ ਨਾਲ ਆਪਦਾ ਐ ਵੇਖੋ ਸਾਰਾ।
ਹਾਂ, ਲੋ ਦੋਸਤੋ, ਤੇ ਥਣਾ ਦੇ ਮਾਰੋ ਝਾਤ, ਜਿਵੇਂ ਥਣਾ ਦੇ ਵਿੱਚ ਕਹਿੰਦੇ ਨਾ ਆਰਡਰ ਚ ਚੰਨ ਹੁੰਦਾ ਵਾ, ਐ ਵੀ ਚਿੱਟਾ ਨਿਸ਼ਾਨ ਆ।
ਹਾਂਜੀ, ਜਿਹੜਾ ਆਪਾਂ ਦੱਸਾਂਗੇ ਸੋ ਹੋਊਗਾ। ਵੇਖ ਥਣ, ਮੈਂ ਕਹਿੰਦਾ ਜਿਵੇਂ ਆਪਾਂ ਟੋਕਿਆਂ ਨੂੰ ਦੰਦੇ ਪਵਾਏ ਨਾ, ਵੇਖ ਥਣ ਇਹੋ ਜਿਹੇ ਆ।
ਸਹੀ ਗੱਲ ਵਾਕਿਆ,
ਜੇ ਟੋਕੇ ਨੂੰ ਦੰਦੇ ਪਵਾ ਦੇਈਦੇ, ਇਹੋ ਜਿਹੇ ਥਣ ਆ, ਵੇਖ ਤਿੱਖੇ ਤਿੱਖੇ,
ਸਹੀ ਗੱਲ ਆ ਵਾਕਿਆ। ਕੱਲਾ ਕੱਲਾ ਥਣ ਤੇ ਥਣ ਲੱਗੇ ਵੀ ਸੋਹਣੇ ਆ ਬਾਪੂ, ਗੈਪ ਗੂਬ ਵੀ ਸੋਹਣਾ।
ਕੱਲਾ ਕੱਲਾ ਥਣ। ਮੈਂ ਕਹਿੰਦਾ ਯਾਰ ਕਿਆ ਬਾਤ, ਫਿਰ ਖਰੀਦੀ ਆਪਾਂ।
ਬਾਕੀ ਆ ਦੋਸਤੋ ਆਰਡਰ ਚ ਨਾ ਡੱਬ ਵੀ ਦੋਨੋਂ ਪਾਸੇ ਹੈਗੇ, ਜਿਵੇਂ ਅੰਕਲ ਪੱਪੂ।
ਨਿਸ਼ਾਨੀਆਂ ਸਾਰੀਆਂ ਪ੍ਰੋਪਰ ਪੂਰੀਆਂ ਕਰਦੀਆਂ, ਸੂਹ ਉੱਪਰ ਨਿਸ਼ਾਨ ਆ, ਚਾਰੇ ਪੈਰਾਂ ਤੇ ਜਾਇਜ਼ ਮਾਰਕੀਟ ਆ।
ਠੀਕ ਆ, ਠੀਕ ਆ, ਠੀਕ ਆ,
ਦੇਖ ਥਣ ਦਾ ਅੱਖ ਉੱਖ ਵੇਖ, ਥਣ ਖੜਨੀ ਦੇਖ।
ਠੀਕ ਆ। ਤੇ ਬਾਪੂ ਇਹ ਤਾਂ ਹੋ ਗਈ ਜਿਹੜੀ ਹੁਣ ਐਂਡ ਤੇ ਸਿਰਾ ਕੋਕਾ ਚੀਜ਼ ਵਿਖਾਉਣ ਲੱਗਾ ਵਾਂ।
ਇਹ ਬਾਈ ਹਰਿਆਣੇ ਦੀ ਜੈਡ ਬਲੈਕ ਆ ਇਹਨੂੰ ਕਹਿੰਦੇ।
ਅੱਛਾ,
ਇਹ ਕਾਫੀ ਚਿਰ ਪਹਿਲਾਂ ਆਪਣੇ ਕੋਲ ਮੱਝ ਗਈ ਸੀ ਤੇ ਉਹਨਾਂ ਤੋਂ ਮੈਂ ਦੋ ਲਈਆਂ ਸੀ ਟੁੱਕੀਆਂ ਝੋਟੀਆਂ, ਤੇ ਨਾਲ ਇਹ ਕਰਮ ਵਾਲੇ ਲਿਆਂਦੀ ਹਰਿਆਣੇ ਚੋਂ, ਤੇ ਉਹ ਜੋੜਾ ਵਿਕ ਗਿਆ ਸੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ,
ਇਹ ਫਿਰ ਜੇ ਮੈਂ ਰੱਖੀ ਸੀ ਤੇ ਹੁਣ ਇਹਦੀ ਆਪਾਂ ਵੀਡੀਓ ਪਾਉਣ ਲੱਗੇ ਆ।
ਠੀਕ ਆ। ਤੇ ਹੂੰ
ਪਰ ਇਹਦੀ ਕਿਆ ਬਾਤ ਅਮਨ ਸਿਆਂ, ਕੱਟੀ ਆ। ਮੈਂ ਕਹਿੰਦਾ ਵੇਖ ਜਿਵੇਂ ਨਾ ਸੈਂਚਰੀਆਂ ਹੁੰਦੀਆਂ, ਸੈਂਚਰੀਆਂ ਹਦਵਾਣੇ ਕਹਿ ਦਿੰਦੇ ਆ, ਇਹ ਸੈਂਚਰੀ ਵਰਗੀ ਆ ਵੇਖ, ਜਿਵੇਂ ਸੈਂਚਰੀ।
ਹੂੰ ਸਹੀ ਗੱਲ। ਖੜਨੀ ਖੁੜਨੀ ਨੁਕਰੀ ਘੋੜੀ ਵਰਗੀ ਆ ਯਾਰ, ਪਿੱਛਾ ਬਾਹਲਾ ਉੱਚਾ।
ਮੈਂ ਕਹਿੰਦਾ ਨੁਕਰੀ ਘੋੜੀ ਆ। ਵੇਖ ਚਾਰ ਪਿੱਛਾ ਪੂਰਾ ਚੱਕ ਵਾ ਤੇ ਵੇਖ।
ਬਾਪੂ ਫਿਰ ਇਹਦਾ ਤਾਂ ਮੇਰੇ ਹਿਸਾਬ ਨਾਲ ਲਾਣਾ ਘਰਾਣਾ ਵੀ ਚੰਗਾ ਹੋਊ, ਕਿਉਂਕਿ ਕੱਟੀ
ਮੈਂ ਕਹਿੰਦਾ ਯਾਰ ਇਹਦਾ ਲਾਣਾ ਘਰਾਣਾ ਚੰਗਾ ਕਰਕੇ ਜੈਡ ਬਲੈਕ ਆ।
ਵਾਕਿਆ ਗੱਲ ਸੀ ਦੋਸਤੋ, ਛਾਈ ਵੇਖਣ ਵਾਲੀ ਆ ਯਾਰ।
ਇਹ ਵਾ ਹਰਿਆਣੇ 'ਚ ਪਸ਼ੂ ਤਾਂ ਪਹਿਲਾਂ ਨਹੀਂ ਮਾੜਾ ਹੁੰਦਾ, ਝੋਟੀਆਂ ਉਹ ਵੀ ਦੋਵੇਂ ਚੰਗੀਆਂ ਸੀ।
ਹੂੰ
ਉਹ ਵੀਡੀਓ ਪਾਉਂਦਾ ਮੈਨੂੰ ਮੌਕਾ ਹੀ ਮਿਲ ਗਿਆ, ਉਹ ਬੰਦੇ ਆਏ ਵੇਖਣ ਆਏ ਫਾਰਮ ਤੇ ਜੋੜਾ ਲੈ ਗਏ।
ਠੀਕ ਆ ਬਾਪੂ, ਫਿਰ ਇਹਨਾਂ ਦੀ ਤਾਂ ਕੀਮਤ ਵੀ ਬਹੁਤ ਚੰਗੀ ਹਰਿਆਣੇ ਵਾਲੇ ਨੇ ਵੱਟਦੇ ਆ ਹਨਾ।
ਹਾਂਜੀ, ਮੈਂ ਕਹਿੰਦਾ ਯਾਰ ਆ ਵੇਖ ਲੈ, ਜੇ ਨਹੀਂ ਤੇ ਤਾਂ ਦੱਸ ਦੇ। ਮੈਂ ਤਿੰਨੇ ਲਿਆਇਆ ਸੀ ਉਦੋਂ, ਵੀਡੀਓ ਹੁਣ ਪਾਈ ਆ ਕਰਮ ਵਾਲੀ ਦੀ ਇਹਦੀ।
ਵਾਕਿਆ ਗੱਲ ਸੀ। ਠੀਕ ਠੀਕ ਆ ਯਾਰ, ਹੋਰ ਗੱਲਾਂ ਦੀਆਂ ਗੱਲਾਂ ਬਾਪੂ, ਕੱਟੀ ਦੀ ਖੜਨੀ ਖੁੜਨੀ ਵੇਖਣ ਵਾਲੀ ਆ
ਵੇਖ ਕਿਸੇ ਪਾਸੇ ਨਹੀਂ ਖੁਜੀ। ਮੈਂ ਖੜਨੀ ਵੇਖ ਲਾ, ਜਿਵੇਂ ਮਰਜੀ ਰੱਸਾ ਛੱਡ ਕੇ ਤੇ ਥਣ ਥੁਣ ਚੈੱਕ ਕਰੀ ਜਾ ਲੈ, ਕੋਈ ਇਹਨੂੰ ਨਿੰਦ ਵਿਚਾਰ ਨਹੀਂ ਹੈ ਧੁੱਪੇ ਨਾ।
ਵਾਕਿਆ। ਪੂਛ ਚੱਕ ਕੇ ਯਾਰ ਇੱਕ ਗੱਲ ਆ ਬਾਪੂ, ਲੋਕੀ ਕਹਿੰਦੇ ਹਰਿਆਣੇ ਵਾਲੀਆਂ ਗਰਮ ਬੜੀਆਂ ਜਾਂ ਮੋਹਰਾ ਹੁੰਦੀਆਂ,
ਆ ਵੇਲਾ ਠੰਡੇ ਸੁਭਾਅ ਦੀ ਆ ਬਿਲਕੁਲ, ਗਰਮ ਕਿੱਥੇ ਆ।
ਨਸਲ ਵਾਕਿਆ ਨਸਲ। ਕੁਆਲਿਟੀ ਚੈੱਕ ਕਰ ਲਓ, ਫੇਸ ਵੇਖੋ ਇਹਦੀ ਤੇ ਧੌਣ ਦੀ ਲੰਬਾਈ ਚੈੱਕ ਕਰੋ।
ਫੇਸ ਵੇਖੋ ਇਹਦਾ, ਇਹ ਕਿਸੇ ਪਾਸੇ ਖੁੰਝੀ ਤਾਂ ਨਹੀਂ,
ਕਈ ਵੀਰ ਧੌਣ ਦੀ ਲੰਬਾਈ ਚੈੱਕ ਕਰਦੇ ਹੁੰਦੇ ਆਗੇ, ਭਲਾ ਕੌਲੇ 'ਚ ਪਾਣੀ ਪਿਆ ਲਓ, ਇਹੋ ਜੀ ਮੰਨ ਲਓ ਬੂਥੀ ਲੱਗੀ ਹੋਈ ਆ ਇਹਨੂੰ।
ਬੂਥੀ ਪਤਲੀ ਵੇਖ ਵੇਖ।
ਤੇ ਸਿੰਗ ਨਿੱਕਾ ਨਿੱਕਾ,
ਹਾਂ, ਨਿੱਕਾ ਨਿੱਕਾ ਸਿੰਘ ਕਰਮ ਵਾਲੀ ਦਾ। ਆ ਦੇਖ ਬਰੀਡ ਚਮੜੀ ਆ, ਦੇਖ ਇਹਦੀ ਆਰਡਰ ਦਿਖਾਵੇ ਪੂਛ ਚੱਕਦੀ।
ਬਿਲਕੁਲ ਬਰੀਕ ਚਮੜੀ। ਲਓ ਪੂਛ ਚੱਕ ਕੇ ਖੜ ਜਾਂਦੀਆਂ ਕਰਮ ਵਾਲੀਆਂ ਦੋਸਤੋ।
ਮੈਂ ਕਿਹਾ ਖੜੂਗੀ ਕਿਵੇਂ ਨਾ ਯਾਰ, ਇਹਨੂੰ ਕਹਿੰਦੇ ਨਸਲ, ਕਿਸੇ ਪਾਸੇ ਖੁੰਝੀ ਨਹੀਂ।
ਆਹ ਵਾ ਨਸਲਾਂ, ਨਸਲ ਦਾ ਕੋਈ ਮੁੱਲ ਨਹੀਂ, ਸਿਆਣੇ ਕਹਿੰਦੇ ਆ। ਵੇਖੋ ਜਿਵੇਂ ਮਰਜ਼ੀ ਥਣ ਖਿੱਚੀ ਫਿਰੋ, ਵੇਖੋ ਗੈਪ ਵੇਖੋ ਬਾਪੂ, ਐ ਨੂੰ ਚਾਨਣੇ ਕਰਕੇ ਚੰਗੀ ਤਰ੍ਹਾਂ ਤਸੱਲੀ ਕਰਾ ਯਾਰ, ਇਹ ਸਾਰੀਆਂ ਕੱਟੀਆਂ ਨੂੰ ਗੈਪ ਵੱਧ ਰੱਖੀ ਬੈਠੀ ਆ
ਲੈ ਉਰਿਆ, ਮੈਂ ਕਿਹਾ ਵੇਖ ਤਾਂ ਸਹੀ ਯਾਰ, ਕਿਆ ਬਾਤਾਂ ਇਹਦੀਆਂ, ਵੇਖ ਜਿਵੇਂ ਮਰਜ਼ੀ ਚੈੱਕ ਕਰ ਇਹਨੂੰ।
ਵਾਕਿਆ। ਆ ਵੇਖੋ ਦੋਸਤੋ, ਗੱਲ ਕਹਿਣ ਦੀ ਨਹੀਂ ਹੁੰਦੀ, ਜੇ ਤੁਸੀਂ ਆ ਕੇ ਬਾਪੂ ਦੇ ਫਾਰਮ ਤੇ ਵਿਜ਼ਿਟ ਕਰੋਗੇ ਨਾ ਇੱਥੇ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਕੀ ਚੀਜ਼ਾਂ ਬਾਪੂ ਦੇ ਫਾਰਮ ਤੇ ਖੜੀਆਂ ਵਾ, ਕਿਉਂਕਿ ਪੈਸੇ ਨਾਲ ਹੀ ਚੀਜ਼ਾਂ ਮਿਲਦੀਆਂ ਦੋਸਤੋ।
ਇਹ ਹਾਂਜੀ
ਚੰਗੀ ਚੀਜ਼ ਬਹੁਤ ਘੱਟ ਮਿਲਦੀ ਹੈ ਤੇ ਜੇ ਮਿਲਦੀ ਆ ਤੇ ਫਿਰ ਉਹਦੀ ਕੀਮਤ ਅਦਾ ਕਰਨੀ ਪੈਂਦੀ ਆ। ਇਹ ਸੀ ਅੱਜ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਦੇ ਜਿਹੜੇ ਨਗੀਨੇ, ਤੇ ਜੇ ਕਿਸੇ ਨੂੰ ਪਸੰਦ ਆਏ ਤਾਂ ਦੋਸਤੋ ਕਰ ਲਿਓ ਸੰਪਰਕ। ਤੇ ਬਾਪੂ ਜੀ ਫਿਰ ਕੀ ਕਹਿਣਾ ਚਾਹੋਗੇ?
ਇਹਨਾਂ ਦਾ ਆਪਾਂ ਫੋਨ ਤੇ ਕਰਾਂਗੇ ਸਾਰੀਆਂ ਦਾ ਜੀ।
ਮੁੱਲ ਫੋਨ ਤੇ ਦੱਸੋਗੇ?
ਹਾਂਜੀ, ਹਾਂ, ਫੋਨ ਤੇ, ਫੋਨ ਤੇ।
ਠੀਕ ਆ,
ਤੇ ਆਪਾਂ ਪਹਿਲਾਂ ਵੀ ਦਰਸ਼ਕਾਂ ਨੂੰ ਦੱਸਿਆ ਵੀ ਮੈਂ ਚੈੱਕ ਚੁੱਕ ਦੇ ਚੱਕਰ 'ਚ ਨਹੀਂ ਪੈਂਦਾ, ਵੀ ਚੈੱਕ ਆਪਾਂ ਨਾ ਕਿ ਲੈਣਾ ਵਾ ਕਿਸੇ ਤੋਂ।
ਠੀਕ ਆ, ਠੀਕ ਆ,
ਤੇ ਠੀਕ ਆ ਵੀ ਪੇਮੈਂਟ ਲੈਣੀ ਆਪਾਂ, ਭਾਵੇਂ ਸਾਈ ਕਰਕੇ 2-4 ਦਿਨ ਅੜ ਕੇ ਵੀ ਦੇ ਤਾਂ ਵੀ ਆਪਾਂ ਆਪਣੇ ਘਰੇ ਕੱਟੀ ਖੜੀ ਆ, ਸਾਈ ਕਰ ਜੋ, ਜਦੋਂ ਪੇਮੈਂਟ ਹੋਊ ਉਦੋਂ ਲੈ ਜਾਓ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਸੋ ਦੋਸਤੋ ਬਾਪੂ ਕਹਿੰਦਾ ਵੀ ਸਾਈ ਕਰ ਜੋ, ਜਿਵੇਂ ਮਰਜ਼ੀ ਆ, ਪੱਕਾ ਬਿਆਨਾ ਦੇ ਜੋ, ਪਰ ਮੈਂ ਉਦਾਂ ਕੱਟੀ ਨਹੀਂ ਕਿਸੇ ਨੂੰ ਵੀ ਖਿਲਾਉਂਦਾ।
ਹਾਂਜੀ, ਮੈਂ ਧੰਨਵਾਦ ਕਰਦਾ। ਹਾਂਜੀ,
ਕੱਟੀ ਪੇਮੈਂਟ 5000 ਪੇਮੈਂਟ ਆਊਗੀ ਤਾਂ ਕੱਟੀ ਉਹਦੀ ਆ।
ਹਾਂ, 5000 ਰੁਪਈਆ ਪੇਮੈਂਟ ਪਾ ਦਿਓ, 3 ਦਿਨ 4 ਦਿਨ ਵੇਟ ਕਰਾਂਗੇ ਆਪਾਂ ਤੇ ਪੈਸੇ ਆ ਜਾਣਗੇ।
ਠੀਕ ਆ ਬਾਪੂ, ਫਿਰ ਇਹਨਾਂ ਦਾ ਫੀਡ ਪਲਾਨ ਕੀ ਪਾਉਣਾ ਇਹਨਾਂ ਨੂੰ? ਮੰਨ ਲਓ ਯਾਰ ਇੱਕ ਗੱਲ ਆ, ਲੋਕੀ ਕਹਿੰਦੇ ਸਾਡੇ ਪਸ਼ੂ ਗਰਮੀ 'ਚ ਪੱਠੇ ਛੱਡ ਜਾਂਦੇ ਆ, ਇਹਨਾਂ ਨੇ ਮੂੰਹ ਨਹੀਂ ਚੱਕੇ ਖੁਰਲੀ 'ਚੋਂ।
ਫੀਡ ਇਹਨਾਂ ਨੂੰ ਆਪਾਂ ਪਾਉਣੇ ਆ ਯਾਰ, ਇਹਨਾਂ ਨੇ ਹੁਣ ਤਾਂ ਉਹ ਵੇਖ ਲਾ ਭੜੋਲੇ ਸੌਂਫ ਆ, ਸੁੱਕੇ ਔਲੇ ਆ, ਸੋਇਆਬੀਨ ਆ ਤੇ ਜੌਂ ਆ ਤੇ ਤਾਰਾ ਮੀਰਾ, ਇਹ ਮੈਂ ਗ੍ਰਾਈਂਡ ਕਰਾਉਣੇ ਹੀ ਕਰਾਉਣੇ ਆ।
ਹਾਂ ਹਾਂ ਹਾਂ, ਅੱਛਾ, ਠੀਕ ਆ, ਠੀਕ ਆ,
ਇਹ ਕਰਾ ਕੇ ਤੇ ਨਾਲ 5 ਲੀਟਰ ਸਰੋਂ ਦਾ ਤੇਲ ਵੀ ਵਿੱਚ ਪਾਉਣਾ, ਜਾ ਕੇ ਚੱਕੀ ਤੇ ਪਤਾ ਕਰ ਲਓ ਜਾ ਕੇ, ਦਲਵੀਰ ਦੀ ਚੱਕੀ ਆ ਫਤਿਹਗੜ੍ਹ ਪੰਜਤੂਰ, ਤੇ ਆਪਾਂ ਉਹ ਤੋਂ ਬਣਾਉਣੇ ਫੀਡ।
ਠੀਕ ਆ, ਠੀਕ ਆ, ਠੀਕ ਆ।
ਤੇ ਆਪਾਂ ਜਿਹੜਾ ਰਾਸ਼ਨ ਪਾਉਣੇ ਆ, ਇਸ ਕਰਕੇ ਭੜੋਲੇ ਦੇ ਵਿੱਚ ਚੈੱਕ ਕਰਾ ਲਾ ਢੱਕਣ ਖੋਲ ਕੇ, ਸੁੱਕੇ ਖਾ ਜਾਂਦੇ, ਬੰਦੇ ਦਾ ਆਪਦਾ ਜੀ ਕਰੂਗਾ ਫੀਡ ਵੱਲ ਵੇਖ ਕੇ ਵੀ ਆਹ ਪੰਜੀਰੀ ਬਣੀ ਆ।
ਵਿਖਾ ਬਾਪੂ ਹੋਰ ਕਈਆਂ ਨੇ ਕਈ ਕਮੈਂਟ ਕਰਨਗੇ ਕਿਉਂਕਿ ਵੀ ਭੜੋਲੇ ਦੀ ਕਿਤੇ ਗੱਲ ਹੀ ਆ ਦੋਸਤੋ, ਬਾਪੂ ਬਹੁਤ ਚੰਗੀ ਬਰੀਡ ਲਿਆਉਂਦਾ ਵਾ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਨਾ ਨਾ ਨਹੀਂ ਯਾਰ, ਕਮੈਂਟ ਕਿਉਂ ਕਰਨਗੇ? ਆਪਾਂ ਬਣਾਉਣੇ ਵੀ ਜਿਹੜੀ ਮਰਜ਼ੀ ਚੱਕੀ ਦਾ ਨੰਬਰ ਵੀ ਦਿਆਂਗੇ ਆਪਾਂ ਚੱਕੀ ਵਾਲੇ ਨੂੰ ਵੀ ਆਹ ਬਾਈ ਵੇਖੋ ਰਾਸ਼ਨ, ਹਾਂ
ਸੋ ਦੋਸਤੋ ਆ ਭੜੋਲਾ ਬਾਪੂ ਕਹਿੰਦਾ ਵੀ ਮੈਂ ਸਪੈਸ਼ਲੀ ਭਰਾ ਕੇ ਰੱਖਦਾ ਵਾਂ ਪਸ਼ੂਆਂ ਵਾਸਤੇ।
ਭਰਿਆ ਹੁੰਦਾ ਫੁੱਲ ਆ, ਵੇਖੋ ਤੁਸੀਂ ਫੀਡ, ਕਿਸੇ ਗੱਲੋਂ ਖੁੰਝੀ ਹੋ ਤਾਂ ਦੱਸੋ ਇੱਧਰ।
ਆ ਵੇਖੋ, ਠੀਕ ਆ,
ਇੱਕ ਨੰਬਰ ਫੀਡ ਬਣਾ ਕੇ ਰੱਖੀ ਆ ਭੜੋਲਾ ਭਰ ਕੇ, ਆ ਵੇਖੋ।
ਵਾਕਿਆ ਦੋਸਤੋ
ਇਹ ਨਹੀਂ ਗੱਲ ਹੋਊਗੀ ਵੀ ਨਾ, ਸੋਇਆਬੀਨ ਸਾਰਾ ਕੁਝ ਵਿੱਚ ਪਾ ਕੇ ਇੱਥੋਂ ਕੱਢਣਾ ਬਾਲਟੀ, ਆਹ ਬਾਲਟੀ ਇਹਨਾਂ ਨੂੰ ਪੈਣੀ ਆ ਸਾਰੀਆਂ ਨੂੰ ਇੱਕ ਇੱਕ ਭਰ ਕੇ, ਕੋਲੇ ਹੀ ਛਾਤਰ ਰੱਖਿਆ ਆਪਣਾ, ਇੱਕ ਭਰ ਕੇ ਇਹਨਾਂ ਨੂੰ ਰਲਾ ਦੇਣੀ ਆ, ਸ਼ਾਮ ਨੂੰ ਫੇਰ ਇਸੇ ਤਰ੍ਹਾਂ ਹੀ।
ਹੈ। ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਮੰਨ ਲਓ ਵੀ ਫੀਡ ਖਾਂਦੀਆਂ ਜਦੋਂ ਤੇ ਕਰਮ ਵਾਲੀਆਂ ਫਿਰ ਪੂਰਾ ਅੰਦਰੋਂ।
ਮੈਂ ਕਿਹਾ ਉੱਥੇ ਆਵਾਜ਼ਾਂ ਮਾਰਦੀਆਂ ਖੜੇ ਨੂੰ ਜਦੋਂ ਫੀਡ ਦਾ ਬਾਟਾ ਖੜਕਦਾ, ਇਦਾਂ ਜਿਵੇਂ ਬੱਚਾ ਨਿੱਪਲ ਤੇ ਲੱਗਾ ਐ ਆਉਂਦੀਆਂ ਖੇਡਦੀਆਂ।
ਅੱਛਾ, ਠੀਕ ਆ, ਠੀਕ ਆ।
ਆ ਵੇਲਾ ਹੁਣ ਆ ਜੈਡ ਬਲੈਕ ਵੇਂਦੀ ਆ ਵੀ ਫੀਡ ਲੈਣ ਗਏ, ਵੇਖਣ ਲੱਗ ਗਈ।
ਯਾਰ ਬਾਪੂ ਕੱਟੀ ਦੀ ਖੜਨੀ ਨਾ, ਉਹ ਕੁਦਰਤੀ ਬਣਾਉਣ ਵੱਲੋਂ ਇਹਨੂੰ ਮੰਨ ਲਓ ਕੱਟੀ ਬਣਾ ਗਿਆ, ਲੱਗਦੀ ਨੁਕਰੀ ਘੋੜੀ ਵਰਗੀ ਯਾਰ, ਕਿਆ ਬਾਤ ਆ ਕੱਟੀ।
ਵੇਖ ਵੇਖ ਯਾਰ, ਤੇ ਬੂਥੀ ਵੀ ਜਮਾਂ ਘੋੜੀ ਤੇ ਆ, ਇਹ ਨਹੀਂ ਵੇਖ ਜਮਾਂ ਵੇਖ, ਐਦਾਂ ਹੀ ਉਹ ਫਗਾਟੇ ਮਾਰਦੀਆਂ ਹੁੰਦੀਆਂ ਘੋੜੀਆਂ, ਨਿੱਕਾ ਨਿੱਕੀ ਬੂਥੀ ਤੇ ਵੇਖ ਬਣ ਗਈ ਕੱਟੀ।
ਵਾਕਿਆ ਵਾਕਿਆ ਬਰੀਕ, ਸਹੀ ਗੱਲ ਆ, ਬਹੁਤ ਸੋਹਣੀ ਕੱਟੀ ਆ।
ਹਾਂ
ਮੈਂ ਵੀ ਵਪਾਰ ਤਾਂ ਜ਼ਿੰਦਗੀ 'ਚ ਬਥੇਰਾ ਕੀਤਾ, ਬਥੇਰੇ ਜਾਨਵਰ ਵੇਖੇ ਆ, ਪਰ ਇੰਨੀ ਬਰੀਕ ਤੇ ਇੰਨੀਆਂ ਬਰੀਕੀਆਂ ਵਾਲੀ ਕੱਟੀ ਨਹੀਂ ਵੇਖੀ।
ਯਾਰ, ਇਹ ਚੰਗੀ ਅਮਨ ਸਿੰਘ ਚੰਗੀ ਬਰੀਡ ਹੈ ਨਾ ਜਿਹੜੀ ਹਰਿਆਣੇ ਦੀ, ਚੰਗੀ ਬਰੀਡ ਆਪਦਾ ਰਿਜ਼ਲਟ ਵਿਖਾਉਂਦੀ ਵਿਖਾਉਂਦੀ ਆ।
ਹਾਂ ਹਾਂ, ਬਿਲਕੁਲ ਬਿਲਕੁਲ, ਕਿਉਂਕਿ ਮਾਂ ਪਿਓ ਪਿੱਛੋਂ ਚੰਗਾ ਵਾ।
ਹਾਂਜੀ ਹਾਂਜੀ, ਮਾਂ ਪਿਓ ਚੰਗਾ ਲਾਣੇ ਘਰਾਂ ਦਾ ਉਹ ਪਤਾ ਲੱਗ ਜਾਂਦਾ ਵੀ ਆਹ ਵਾਕਿਆ ਦੁੱਧ ਦੇਣ ਵਾਲੀ ਬਰੀਡ ਆ।
ਠੀਕ ਹੈ, ਠੀਕ ਆ।
ਹਾਂਜੀ,
ਤੇ ਬਾਪੂ ਜੀ ਠੀਕ ਆ ਫਿਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੈਂ, ਤੇ ਹੁਣ ਇਸ ਤੋਂ ਬਾਅਦ ਫਿਰ ਆਪਾਂ ਨਵੇਂ ਨਗੀਨੇ ਕੋਈ ਫਿਰ ਚੰਗੇ ਇਦੂ ਉੱਪਰ ਹੀ ਲਿਆਉਣੇ ਆ।
ਹਾਂਜੀ, ਜ਼ਰੂਰ ਜ਼ਰੂਰ ਲਿਆਉਂਦੇ ਰਹਾਂਗੇ। ਨਗੀਨੇ ਆਉਂਦੇ ਆ ਨਾ ਫਾਰਮ ਤੇ, ਜਦੋਂ ਕੋਈ ਆਉਂਦਾ ਸਿੰਘ ਉਦੋਂ ਲੈ ਜਾਂਦਾ, ਵੀਡੀਓ ਪਾਉਣ ਦਾ ਮੌਕਾ ਨਹੀਂ ਮਿਲਦਾ। ਇੱਕ ਦੋ ਲਿਆਈ ਦੇ, ਇੱਕ ਦੋ ਸੇਲ ਹੋ ਜਾਂਦੇ ਆ।
ਠੀਕ ਹੈ, ਠੀਕ ਹੈ। ਆ ਦਰਸ਼ਕ ਕਈ ਇਤਰਾਜ਼ ਕਰਦੇ, ਕਹਿੰਦੇ ਤੁਸੀਂ ਵੀਡੀਓ ਹੀ ਨਹੀਂ ਪਾਉਂਦੇ, ਵੀਡੀਓ ਕੀ ਪਾਈਏ ਦੋਸਤੋ?
ਹਾਂਜੀ ਹਾਂਜੀ, ਵੀਡੀਓ ਫਿਰ ਤਾਂ ਲੇਟ ਹੋ ਜਾਂਦੀ ਆ ਵੀ ਪੰਜ ਚਾਰ ਨਾਗ ਆ ਜਾਣ ਇਕੱਠੇ ਫੇਰ ਪਾਈਏ, ਵੀ ਦਰਸ਼ਕ ਕੋਈ ਮੁੜੇ ਨਾ।
ਠੀਕ ਹੈ, ਠੀਕ ਹੈ ਜੀ। ਸੋ
ਤੇ ਇਸ ਕਰਕੇ ਮੈਂ ਦਰਸ਼ਕਾਂ ਨੂੰ ਕਹਿੰਦਾ ਵੀ ਕਹਿੰਦੇ ਹੁੰਦੇ ਜਿਵੇਂ ਵੀ ਖਿਡਾਰੀ ਨੂੰ ਇਸ਼ਾਰਾ ਤੇ ਭਲਵਾਨ ਨੂੰ ਤਾੜੀ, ਤੇ ਮੇਰੇ ਵਾਸਤੇ ਤੁਹਾਡਾ ਸ਼ੇਅਰ ਹੀ ਇੱਕ ਜ਼ਰੂਰੀ ਆ, ਇੱਕ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਹੂੰ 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 ਠੀਕ ਆ। ਦੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਧੰਨਵਾਦ ਤੁਹਾਡਾ।
ਬਾਪੂ ਕਹਿੰਦਾ ਕਿ ਇੱਕ ਵੀਡੀਓ ਸ਼ੇਅਰ ਕਰ ਦੋਗੇ ਤਾਂ ਮੈਂ ਵੱਧ ਤੋਂ ਵੱਧ ਨਗੀਨੇ ਤੁਹਾਡੇ ਸਾਹਮਣੇ ਪੇਸ਼ ਕਰਦਾ ਰਹੂੰ।
ਹਾਂਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਲਿਆਉ ਨਗੀਨੇ ਤੁਹਾਡੇ ਕੋਲੇ ਵੱਧ ਤੋਂ ਵੱਧ।
ਠੀਕ ਆ ਬਾਪੂ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।